ਤੂੰ ਇੱਧਰ ਆ, ਮੇਰੇ ਲਾਗੇ ਆ ਜਾ ਮੇਰਾ ਭਰਾ, ਇੱਧਰ ਆ ਜਾ। ਤੇ ਇੱਕ ਸਨਮਾਨ Yuvraj Hans ਜੀ, ਆਪਾਂ ਫੋਟੋ ਬਾਅਦ ਚ ਕਰ ਲੈਨੇ, ਪਲੀਜ਼ ਪਹਿਲਾਂ ਆਪਾਂ ਸਨਮਾਨ ਕਰ ਲਈਏ, ਫੋਟੋ ਕਰ ਲੈਨੇ ਆਪਾਂ। ਹਾਂ, ਸੋਨੂ ਦਾ ਕਰਨਾ, ਸੋਨੂ ਆ ਜਾ, ਤੂੰ ਪਰਾਂ ਨੂੰ ਤੁਰਿਆ ਜਾਂਦਾ ਯਾਰ। ਸੋਨੂ ਆ ਜਾ ਲਾਗੇ। ਪਹਿਲਾਂ ਸੋਨੂ ਦਾ ਕਰ ਦਈਏ ਜੀ, ਜੁਬੀ ਭਾ ਕਹਿੰਦਾ ਪਹਿਲਾਂ ਸੋਨੂ ਦਾ ਕਰ ਦਿਓ। ਲੈ ਬਈ, ਇੱਕ ਵਾਰੀ ਸੋਨੂ ਲਈ ਤਾੜੀਆਂ ਲਾ ਦਿਓ। ਸੰਗਤ ਜੀ, ਇਹ ਮਾਲਕ ਦੇ ਰੰਗ ਹੈ। ਕਹਿੰਦਾ ਕੋਈ ਨਾ ਜਾਣੇ ਰੰਗ ਮਾਲਕ ਦੇ, ਕੀ ਤੋਂ ਕੀ ਕਰ ਜਾਵੇ। ਰਾਜੇ ਨੂੰ ਕਰਦਾ ਮੰਗਤਾ ਤੇ ਮੰਗਤਾ ਤਖਤ ਬਿਠਾਵੇ। ਰੱਬ ਦੇ ਰੰਗਾਂ ਦਾ ਨਾ ਕਿਸੇ ਕੋਲ ਭੇਦ ਆ ਤੇ ਨਾ ਹੀ ਕਿਸੇ ਕੋਲ ਇਲਮ ਆ। ਰੱਬ ਜਿਹਨੂੰ ਮਰਜ਼ੀ ਚਾਹਵੇ ਬਾਦਸ਼ਾਹੀਆਂ ਦੇ ਸਕਦਾ, ਰੱਬ ਜਿਹਨੂੰ ਮਰਜ਼ੀ ਚਾਹੇ ਗਦਾਈਆਂ ਦੇ ਸਕਦਾ। ਰੱਬ ਦੇ ਹੱਥ ਦੇ ਵਿੱਚ ਡੋਰਾਂ। ਇੱਕ ਵਾਰੀ ਰੱਬ ਲਈ ਭਰਵੀਆਂ ਜਿਹੀਆਂ ਤਾੜੀਆਂ ਲਾ ਦਿਓ ਮਾਲਕ ਲਈ। ਕਹਿੰਦੇ ਕਿ ਤੇਰਾ ਮੇਰਾ ਤਾਂ ਰੌਲਾ ਏ, ਜੁਬੀ ਭਾਜੀ, ਕਿ ਤੇਰਾ ਮੇਰਾ ਤਾਂ ਰੌਲਾ ਏ, ਸਭ ਤੋਂ ਵੱਡਾ ਕਲਾਕਾਰ ਤਾਂ ਮੌਲਾ ਏ। ਦੁਨੀਆ ਦਾ ਸਭ ਤੋਂ ਵੱਡਾ ਕਲਾਕਾਰ ਤਾਂ ਉਹੀ ਹੈ ਜਿਹੜਾ ਦੁਨੀਆ ਨੂੰ ਚਲਾਉਂਦਾ ਹੈ। ਕਿ ਤੇਰਾ ਮੇਰਾ ਤਾਂ ਰੌਲਾ ਏ, ਸਭ ਤੋਂ ਵੱਡਾ ਕਲਾਕਾਰ ਤਾਂ ਮੌਲਾ ਏ। ਉਹਦੀ ਕੁਦਰਤ ਦੇ ਕੀ ਕਹਿਣੇ, ਇੱਕ ਝਲਕ ਦਿਖਾ ਕੇ ਲੁੱਟ ਲੈਣੇ। ਹੋ ਕੋਈ ਤਾਂ ਚੱਕਿਆ ਜਾਂਦਾ ਨਹੀਂ, ਕੋਈ ਕੱਖਾਂ ਤੋਂ ਹੌਲਾ ਏ। ਤੇਰਾ ਮੇਰਾ ਤਾਂ ਰੌਲਾ ਏ, ਸਭ ਤੋਂ ਵੱਡਾ ਕਲਾਕਾਰ ਤਾਂ ਮੌਲਾ ਏ। ਇੱਕ ਤਾੜੀਆਂ, Sonu Sitowala ਦਾ ਸਨਮਾਨ ਹੋ ਰਿਹਾ। ਵੀਰੇ ਲਈ ਤਾੜੀਆਂ ਲਾ ਦਿਓ, ਭਰਵੀਆਂ ਜਿਹੀਆਂ ਤਾੜੀਆਂ ਚਾਹੀਦੀਆਂ। ਜੱਗ ਪੰਜਾਬੀ ਵਾਲਿਓ, ਭਰਵੀਆਂ ਜਿਹੀਆਂ ਤਾੜੀਆਂ ਚਾਹੀਦੀਆਂ ਸੋਨੂ ਵੀਰੇ ਲਈ। ਇਹ ਰਹਿਮਤ ਐਵੇਂ ਨਹੀਂ ਮਿਲਦੀ। ਯੁਵਰਾਜ ਭਾਜੀ ਨੇ ਬਹੁਤ ਖੂਬਸੂਰਤ ਗੱਲ ਕਹੀ ਆ ਕਿ ਕੋਈ ਨਾ ਕੋਈ ਤਾਂ ਗੱਲ ਹੋਊਗੀ ਜ਼ਰੂਰ, ਕਿਉਂਕਿ ਮਾਲਕ ਐਵੇਂ ਨਹੀਂ ਰਹਿਮਤ ਕਰਦਾ। ਜਿਹੜੇ ਰੱਬ ਦੇ ਨੇੜੇ ਹੁੰਦੇ, ਜਿਹੜੇ ਰੱਬ ਦੇ ਸੱਚੇ ਬੰਦੇ ਹੁੰਦੇ ਆ, ਰੱਬ ਉਹਨਾਂ ਲਈ ਬੜਾ ਕੁਝ ਲਈ ਬੈਠਾ। ਇਹ ਇੱਕ ਮਿਸਾਲ ਆ। ਇਸ ਕਰਕੇ ਸੋਨੂ ਵੀਰੇ ਲਈ ਭਰਵੀਆਂ ਜਿਹੀਆਂ ਤਾੜੀਆਂ ਲਾ ਦਿਓ, ਕਿਉਂਕਿ ਮਾਲਕ ਨੇ ਰਹਿਮਤ ਕੀਤੀ ਹੈ ਤੇ ਮਾਲਕ ਨੇ ਬਖਸ਼ਿਸ਼ ਕੀਤੀ ਹੈ। ਨਾਲ ਹੀ ਆਪਾਂ Yuvraj Hans ਜੀ ਦਾ ਸਨਮਾਨ, ਜੁਬੀ ਸਾਡਾ ਬਹੁਤ ਪਿਆਰਾ ਜਿਹਾ ਵੀਰ ਹੈ, ਕਿਉਂਕਿ ਸਾਰੇ ਪਿਆਰ ਨਾਲ, ਲਾਡ ਨਾਲ ਬਾਈ ਨੂੰ ਜੁਬੀ ਜੁਬੀ ਕਰਦੇ ਆ, ਕਿਉਂਕਿ ਭਰਾ ਆ ਸਾਡਾ। ਤੇ ਅੱਜ ਪਰਿਵਾਰ ਦੇ ਵਿੱਚ ਆ ਸਾਡੀ ਸਾਰੀ ਫੈਮਿਲੀ, ਸਾਡੇ ਦੀਪਕ ਭਾਜੀ, ਉਹਨਾਂ ਦਾ ਸਾਰਾ ਪਰਿਵਾਰ ਸਨਮਾਨ ਦੇ ਰਿਹਾ ਸਾਡੇ ਵੀਰ ਨੂੰ। ਤੇ ਇੱਥੇ ਪਹੁੰਚਣ ਤੇ ਮੈਂ ਤਾੜੀਆਂ ਲਾ ਦਿਓ ਬਾਬਿਓ, ਤਾੜੀਆਂ ਲਾ ਦਿਓ ਸੰਗਤ ਜੀ, ਭਰਵੀਆਂ ਜਿਹੀਆਂ ਤਾੜੀਆਂ ਚਾਹੀਦੀਆਂ। Thank you. ਹਾਂਜੀ, ਪਿੱਛੇ ਪਿੱਛੇ ਨੂੰ ਆਓ ਸਾਰੇ ਜਣੇ, ਪਲੀਜ਼, ਸਾਰੇ ਜਣੇ ਪਿੱਛੇ ਨੂੰ ਆ ਜਾਓ। ਤੇ ਬਹੁਤ ਪਿਆਰਾ ਜਿਹਾ ਮਾਹੌਲ ਬਣਿਆ ਹੈ। ਤੇ ਕਿਉਂਕਿ ਅੱਜ ਦੀਪਕ ਭਾਜੀ ਜਿਨ੍ਹਾਂ ਦੇ ਵਿਹੜੇ ਦੇ ਵਿੱਚ ਮਾਂ ਦਾ ਗੁਣਗਾਨ ਹੋ ਰਿਹਾ ਹੈ, ਮਾਂ ਦੇ ਨਾਂ ਦੀ ਜੋਤ ਜਗ ਰਹੀ ਹੈ ਤੇ ਮਾਂ ਦੇ ਨਾਂ ਦਾ ਜਿਹੜਾ ਗੁਣਗਾਨ ਹੋ ਰਿਹਾ ਹੈ, ਤੇ ਸੰਗਤ ਜਿਹੜੇ ਪਿਆਰ ਕਰਦੇ ਆ ਮਾਂ ਦੇ ਦਰਬਾਰ ਦੇ ਨਾਲ, ਮਾਂ ਦੇ ਦਰਬਾਰ ਦੇ ਵਿੱਚ ਪਹੁੰਚੇ ਆ ਸਾਡੇ ਕਲਾਕਾਰ ਵੀਰ, ਸਾਡੇ ਭਰਾ, ਜਿੰਨੇ ਵੀ ਵੀਰ ਪਹੁੰਚੇ ਆ। ਤੇ ਆਓ ਫਿਰ ਇਹਨਾਂ ਤੋਂ ਬਾਅਦ ਮੇਰਾ ਭਰਾ ਮਨੀ ਮਾਨ, ਉਹਨਾਂ ਨੂੰ ਮੰਚ ਤੇ ਸੱਦਾ ਦੇ ਰਿਹਾ। ਟੈਨਸ਼ਨ ਨਾ ਲਓ, ਤੁਹਾਡੇ ਨਾਲ ਹਾਂ, ਸੋਨੂ ਤੋਂ ਕ੍ਰਿਸ਼ਨਾ ਸੁਣਦੇ।
ਸੋਨੂ ਤੋਂ ਕ੍ਰਿਸ਼ਨਾ।
ਮਨੀ ਆਓ ਪਹਿਲਾਂ ਸਟੇਜ ਤੇ ਆ ਜਾਓ ਨਾਲ ਹੀ। ਤੇ ਆਪਾਂ